Sanjh Punjab di TV ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Sanjh Punjab di TV। ਪਿੰਡ ਹਰੀ ਕੇ ਕਲਾਂ ਦੇ 2 ਦਰਜਨ ਦੇ ਕਰੀਬ ਕਿਸਾਨਾਂ ਦੀਆਂ ਫਸਲਾਂ ਆਈਆਂ ਪਾਣੀ ਦੀ ਮਾਰ 'ਚ। ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਨਹੀਂ ਲਈ ਇਹਨਾਂ ਕਿਸਾਨਾਂ ਦੀ ਸਾਰ। 2 ਦਰਜਨ ਦੇ ਕਰੀਬ ਝੋਨੇ ਦੀ ਫਸਲ ਹੋਈ ਬਾਰਿਸ਼ ਦੇ ਪਾਣੀ ਨਾਲ ਬਰਬਾਦ। ਮੁਕਤਸਰ ਜ਼ਿਲ੍ਹੇ ਦੇ ਨੇੜਲੇ ਪਿੰਡ ਹਰੀ ਕੇ ਕਲਾਂ 'ਚ ਬੀਤੇ ਦਿਨੀਂ ਪਈ ਬਾਰਿਸ਼ ਨੇ ਕਿਸਾਨਾਂ ਦੀਆਂ ਵਧਾਈਆਂ ਮੁਸ਼ਕਲਾਂ। ਮੀਂਹ ਦਾ ਪਾਣੀ ਜ਼ਿਆਦਾ ਹੋਣ ਕਾਰਨ ਕਿਸਾਨਾਂ ਦੀ ਖੜ੍ਹੀ ਝੋਨੇ ਦੀ ਫਸਲ ਡੁੱਬੀ ਪਾਣੀ 'ਚ। ਕਿਸਾਨਾਂ ਨੇ ਦੱਸਿਆ ਕਿ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਪਿਛਲੇ ਕਈ ਪਿੰਡਾਂ ਦੇ ਪਾਣੀ ਨੇ ਇਹਨਾਂ ਫਸਲਾਂ 'ਤੇ ਕਹਿਰ ਢਾਇਆ, ਜੋ ਖੜ੍ਹੀਆਂ ਹੋਈਆਂ ਫਸਲਾਂ ਪਾਣੀ ਵਿੱਚ ਡੁੱਬ ਚੁੱਕੀਆਂ ਨੇ। ਕਿਸਾਨਾਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਰੋਡ ਵਿੱਚ ਪੁਲੀਆਂ ਬਣਾਈਆਂ ਜਾਣ ਤਾਂ ਜੋ ਪਾਣੀ ਦੀ ਨਿਕਾਸੀ ਸਮੇਂ ਸਿਰ ਹੋ ਸਕੇ ਔਰ ਸਾਡੀਆਂ ਫਸਲਾਂ ਇਸ ਹੜ੍ਹਾਂ ਦੇ ਪਾਣੀ ਤੋਂ ਬਚ ਸਕਣ। ਕਿਸਾਨਾਂ ਨੇ ਦੱਸਿਆ ਕਿ ਸਮੇਂ-ਸਮੇਂ ਦੀਆਂ ਕਈ ਸਰਕਾਰਾਂ ਆਈਆਂ, ਪਰ ਅੱਜ ਤੱਕ ਕਿਸੇ ਵੀ ਸਰਕਾਰ ਨੇ ਸਾਡੀ ਬਾਂਹ ਤੱਕ ਨਹੀਂ ਫੜੀ ਔਰ ਸਾਡਾ ਹਰ ਸਾਲ ਲੱਖਾਂ ਰੁਪਏ ਦਾ ਨੁਕਸਾਨ ਹੋ ਜਾਂਦਾ।
ਜਗਤਾਰ ਸਿੰਘ ਵਿਰਕ।
ਕੀ ਕਾਰਨ ਆ ਬਾਈ ਜੀ ਜੋ ਇੰਨਾ ਪਾਣੀ ਆਇਆ ਹੋਇਆ ਅੱਜ ਇਸ ਜਗ੍ਹਾ ਤੇ?
ਬਾਈ ਜੀ, ਸਾਡਾ 35-36 ਕਿੱਲੇ ਵਾਹਣ ਆ ਤੇ ਇਹ ਨਿਆਈ ਵਾਲਾ ਵਾਹਣ ਆ ਤੇ ਦੂਰੋਂ ਜਿਹਨਾਂ ਦੇ ਉੱਚੇ ਖੇਤ ਆ, ਸ਼ਰਾਰਤੀ ਅਨਸਰ ਵੱਟਾਂ ਵੁੱਟਾਂ ਭੰਨ ਦਿੰਦੇ, ਇੱਥੇ ਹੀ ਖੜ੍ਹ ਜਾਂਦਾ ਪਾਣੀ। ਦੋ ਰੈਂਪ ਬਣੇ ਆ, ਇੱਕ ਤਾਂ ਗੈਸ ਏਜੰਸੀ ਕੋਲੇ, ਉਹ ਕਿਹੜਾ ਰਾਹ ਹੈਗਾ ਆਪਣਾ ਮੌੜਾਂ ਵਾਲਾ, ਤੇ ਇੱਕ ਹੈਗੀ ਆ ਸਰਾਏ ਨਾਗਾ ਵਾਲੇ ਰਾਹ ਤੇ ਰੈਂਪ ਬਣੇ ਆ। ਚਾਰ ਰੈਂਪ ਇਹ 86 ਬੰਦਿਆਂ ਨੇ ਕਿੜ ਕੱਢਣ ਲਈ ਦਿੱਤੇ ਛੱਡ ਤੇ ਸਾਡੇ ਵਰਗੇ ਭਲੇ ਮਾਨਸ ਬੰਦੇ ਦਿੱਤੇ ਇਹਨਾਂ ਨੇ ਮਾਰ। ਇੱਥੇ ਬਦਲੀਆਂ ਬਹੁਤ ਸਰਕਾਰਾਂ ਤੇ ਸਾਡੇ ਨਾਲ ਨਸੀਬ ਬਦਲੇ।
ਕਿੰਨਾ ਕੁ ਨੁਕਸਾਨ ਹੋਇਆ ਜਿਹੜਾ ਫਸਲ ਦਾ?
ਨੁਕਸਾਨ ਆ ਬਾਈ ਜੀ ਦਿਸੀ ਜਾਂਦਾ, ਘੱਟੋ ਘੱਟ ਮਤਲਬ ਮੇਰੇ ਹਿਸਾਬ ਨਾਲ ਮਤਲਬ 30-32 ਕਿੱਲੇ ਤਾਂ ਹੋਣੇ ਹੀ ਆ।
ਇੱਕ ਜੋ ਇੱਥੇ 1996-97 ਦੇ ਲਗਭਗ ਸੇਮ ਨਾਲਾ ਦੀ ਨਿਕਾਸੀ, ਪਾਣੀ ਦੀ ਨਿਕਾਸੀ ਵਾਸਤੇ ਸੇਮ ਨਾਲਾ ਨਿਕਲਿਆ ਤੇ ਉਹ ਸੇਮ ਨਾਲਾ ਮੈਨੂੰ ਇਸ ਟਾਈਮ ਕਿਸੇ ਪਾਸੇ ਵੀ ਮੌਜੂਦ ਨਹੀਂ ਦਿਖਦਾ।
ਬਿਲਕੁਲ ਜੀ, ਬਿਲਕੁਲ।
ਉਹ ਕਿੱਧਰ ਗਿਆ ਸੇਮ?
ਉਹ ਜੀ ਸ਼ਰਾਰਤੀ ਅਨਸਰਾਂ ਨੇ ਢਾਤਾ, ਸਾਡੇ ਵਾਹਣ 'ਚ ਰਹਿ ਗਿਆ ਸੀ ਇਕੱਲਿਆਂ ਦੇ। ਅਸੀਂ ਲੰਮਾ ਸਮਾਂ ਸੇਮ ਨਾਲੇ ਦੀ ਵੇਟ ਕੀਤੀ, ਬਣ ਜੂ ਬਣ ਜੂ ਬਣ ਜੂ ਬਣ ਜੂ। ਉਹ ਕੁਛ ਉੱਥੇ ਝੁੱਗੀਆਂ ਝਾਗੀਆਂ ਵਾਲੇ ਆ ਕੇ ਬਹਿ ਜਾਂਦੇ ਸੀ। ਇਸ ਕਰਕੇ ਅਸੀਂ ਵੀ ਜਦੋਂ ਸਾਰਿਆਂ ਨੇ ਕਰਾਤਾ ਐਂਡ ਤੇ ਅਸੀਂ ਕਰਾਇਆ। ਸਾਨੂੰ ਉਹ ਕਿਰਾਏ ਨੂੰ ਹੋ ਗਏ ਸੇਮ ਨਾਲਾ 3 ਸਾਲ ਤੇ ਲੋਕਾਂ ਨੇ ਉਦੋਂ ਹੀ ਕਰਾਤਾ ਸੀ।
ਜੇਕਰ ਇਸ ਰੋਡ ਦੇ ਉੱਤੇ ਰੈਂਪ ਬਣ ਜਾਣ ਤਾਂ ਪਾਣੀ ਦੀ ਨਿਕਾਸੀ ਹੋਣ ਦੇ ਚਾਂਸਸ ਹੈਗੇ?
ਬਿਲਕੁਲ ਜੀ, ਨਿਕਾਸੀ ਪਾਣੀ ਦੀ ਹੁਣ ਹੋਣ ਲੱਗ ਪਏ। ਮੈਂ ਤਾਂ ਕਹਿੰਦਾ ਕਿ ਇਹ ਸੜਕ ਤੇ ਵੀ ਬਣੇ, ਖਾਰੇ ਵਾਲੀ ਤੇ ਵੀ ਬਣੇ, ਸਵਾਗਾਂ ਵਾਲੀ ਤੇ ਵੀ, ਮੜਾਕ ਵਾਲੀ ਤੇ, ਸਾਰੇ ਬਣ ਜੇ ਤੇ ਸਾਰਾ ਪਿੰਡ ਬਚ ਜੇ। ਜੇ ਸੇਮ ਨਾਲਾ ਬਣਦਾ ਉਹ ਵੀ ਕੰਮ ਚੰਗਾ ਸੀ। ਰੈਂਪ ਬਣ ਜਾਣ ਤਾਂ ਬਹੁਤ ਚੰਗਾ ਕੰਮ ਆ। ਇਹ ਜਦੋਂ ਮੰਨ ਕੇ ਚਲੋ ਪਿੰਡ ਡੁੱਬਦਾ ਤੇ ਬੈਂਕ 'ਚ ਪਾਣੀ ਵੜਦਾ, ਉਦੋਂ ਇਹ ਸੜਕਾਂ ਵੱਢਦੇ, ਉਦੋਂ ਵੀ ਰੈਂਪ ਬਣਦਾ ਹੀ ਹੈ। ਉਦੋਂ ਕੱਚਾ ਰੈਂਪ ਬਣ ਜਾਂਦਾ ਇੱਕ ਮਹੀਨੇ ਲਈ, ਤੇ ਜੇ ਪੱਕਾ ਰੈਂਪ ਬਣ ਜੇ ਤਾਂ ਕਿੰਨੀ ਸੋਹਣੀ ਗੱਲ ਆ ਯਾਰ।
ਇਸ ਟਾਈਮ ਲਗਭਗ ਤੇਰਾ ਕਿੰਨੇ ਕੁ ਏਕੜ ਵਾਹਣ ਆ ਜਿਹੜਾ ਪਾਣੀ ਦੀ ਮਾਰ ਚ ਆਇਆ ਪਿਆ? ਇਹ ਜਿਹੜਾ ਝੋਨਾ ਬਿਲਕੁਲ ਹੀ ਤੂਸੇ ਹੀ ਦਿਖਦੇ ਆ ਤੇ ਸਾਰਾ ਪਾਣੀ ਦੀ।
30-35 ਕਿੱਲੇ ਵਾਹਣ ਆ ਜੀ ਇਹ।
ਮੱਕੀ ਵੀ ਆ ਵਿੱਚ 2 ਕਿੱਲੇ। ਸਾਡੇ ਨਾਲ ਪਹਿਲੀ ਵਾਰੀ ਨਹੀਂ ਹੋਈ, ਮੇਰੀ 40 ਸਾਲ ਉਮਰ ਹੋ ਗਈ, ਆਹ ਕੁਛ ਹੀ ਹੋਈ ਜਾਂਦਾ। ਹਾਂ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਜੋ ਇੰਨਾ ਪਾਣੀ ਤੁਹਾਡੇ ਘਰਾਂ ਦੇ ਨਾਲ 3 ਤੋਂ 4 ਫੁੱਟ ਪਾਣੀ ਖੜਾ, ਕੀ ਪੰਜਾਬ ਸਰਕਾਰ ਤੋਂ ਜਾਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਜੀ ਇਹੀ ਕਰਦੇ ਹਾਂ, ਇੱਕ ਤਾਂ ਇਹ ਪਾਣੀ ਜਿਹੜਾ ਰੱਬ ਨੇ ਉਹ ਤਾਂ ਸਿੱਟਿਆ ਹੀ ਸਿੱਟਿਆ, ਇਹ ਲੋਕਾਂ ਨੇ ਜੀ ਬਹੁਤ ਧੱਕਾ ਕੀਤਾ। ਇਹ ਅੱਜ ਵੀ ਵੱਟਾਂ ਵੱਢੀ ਜਾਂਦੇ, ਹਜੇ ਵੀ ਪਾਣੀ ਉਹ ਖਾਲ ਦੇ ਵਿੱਚ ਜਾ ਕੇ ਵੇਖ ਲਓ, ਪਾਣੀ ਭਰਿਆ ਤੁਰਿਆ ਆਉਂਦਾ, ਦੋ ਮੋਘਿਆਂ ਜਿੰਨਾ ਪਾਣੀ ਆਉਂਦਾ। ਸੁਬਾਹ ਵੀ ਪਾਣੀ ਛੱਡਿਆ ਗਿਆ ਉੱਥੋਂ। ਸਾਡੇ ਘਰਾਂ ਦੇ ਉਹ 10 ਘਰ ਆ, ਇੱਥੋਂ ਕੈਮਰਾ ਘੁਮਾ ਦਿਓ ਬੇਸ਼ੱਕ ਦੀ, ਤੇ ਉਹ ਚਾਰ ਚਫੇਰੇ ਪਾਣੀ ਫਿਰਦਾ। ਸਾਡੀਆਂ ਤਾਂ ਕੰਧਾਂ ਵੀ ਪਾਟ ਗਈਆਂ, ਜਾ ਕੇ ਵੇਖ ਸਕਦੇ, ਦੋਨੇ ਕਮਰਿਆਂ ਦੀਆਂ, ਬਰਾਂਡਿਆਂ ਦੀਆਂ ਕੰਧਾਂ ਪਾਟ ਗਈਆਂ, ਛੱਤਾਂ ਡਿੱਗਣ ਕਿਨਾਰੇ ਆ। ਤੇ ਅਸੀਂ ਤਾਂ ਮੀਂਹ ਪੈਂਦੇ ਚ ਉਹਦੇ ਤਰਪਾਲ ਲੈ ਕੇ ਬਾਹਰ ਪਏ ਆ ਡਰਦੇ ਛੱਤਾਂ ਤੋਂ। ਛੱਤਾਂ ਪਾਟੀਆਂ ਪਈਆਂ ਸਾਰੀਆਂ, ਚਾਰ ਚਫੇਰੇ ਪਾਣੀ ਫਿਰਦਾ ਹੈ। ਰੱਬ ਨਾ ਕਰੇ ਜੇ ਹੋਰ ਬਾਰਿਸ਼ ਆ ਗਈ ਤਾਂ ਹੋ ਸਕਦਾ ਸਾਨੂੰ ਸਮਾਨ ਚੱਕ ਕੇ ਇੱਥੋਂ ਜਾਣਾ ਪਵੇ।
ਇਹ ਲਗਭਗ ਜਿਹੜਾ ਤੁਹਾਡੇ ਘਰਾਂ ਦੇ ਵਿੱਚ ਪਾਣੀ ਆ ਚੁੱਕਿਆ, ਕਿੰਨੇ ਕੁ ਫੁੱਟ ਆ ਤੇ ਕਿੰਨੇ ਕੁ ਪਿੰਡਾਂ ਦਾ ਪਿੱਛੋਂ ਪਾਣੀ ਆ ਗਿਆ?
ਇਹ ਪਾਣੀ ਹਜੇ ਤੱਕ ਤਾਂ ਵੈਸੇ ਪਿੱਛੋਂ ਪਿੰਡ ਦਾ ਨਹੀਂ ਕੋਈ, ਸਾਡੇ ਆਪਦੇ ਪਿੰਡ ਦਾ ਹੀ ਹੈ ਇਹ ਮੌੜਾਂ ਏਰੀਆ ਜਿਹੜਾ, ਤੇ ਆਹ ਸੜਕ ਦਾ ਜਿਹੜਾ ਮੱਤਿਆਣਿਓ ਤੇ ਆਹ ਖਾਰੇ ਦਾ ਸੰਨ ਹੈ, ਇਹ ਏਰੀਏ ਦਾ ਹੀ ਪਾਣੀ ਆਇਆ।
ਇਹ ਪਾਣੀ ਰੈਂਪ ਹੋਣ ਨਾ ਕਾਰਨ ਇਹ ਡੱਫ ਲਾ ਕੇ ਪਾਣੀ ਖੜ ਕੇ ਘਰਾਂ 'ਚ ਵੜਿਆ।
ਇਹ ਜੀ ਅੱਗੇ ਜੇ ਨਿਕਾਸ ਹੁੰਦਾ ਪਾਣੀ ਦਾ ਥੋੜਾ ਥੋੜਾ ਸਾਰੇ ਖਿੱਲਰ ਜਾਂਦਾ ਤਾਂ ਪਾਣੀ ਆਉਂਦਾ ਨਹੀਂ ਨਾ ਕਿਸੇ ਦੀ ਸਾਰੀ ਆ ਜਿਵੇਂ ਪਾਣੀ ਖੜਾ ਫਸਲ ਮਾਰਦੀ। ਫੁੱਟ 1.5 ਫੁੱਟ ਹੀ ਉੱਚਾ ਇਹ ਤੋਂ ਬਣਾਇਆ ਹੁੰਦਾ, 1.5 ਫੁੱਟ ਪਾਣੀ ਇਹ ਵਾਹਣ ਝੱਲ ਜਾਂਦਾ, ਕੁਛ ਗਾਂਹ ਖਿੱਲਰ ਜਾਂਦਾ ਸਾਰੇ ਵਾਹਣਾਂ 'ਚ ਥੋੜਾ ਥੋੜਾ, ਤੇ ਕੁਛ ਪਿੱਛੋਂ ਲੋਕ ਆਪਦੇ ਵਾਹਣਾਂ 'ਚ ਰੋਕ ਲੈਂਦੇ। ਹੁਣ ਪਿੱਛੇ ਤਾਂ ਮੋਟਰਾਂ ਚੱਲੀ ਜਾਂਦੀਆਂ ਜਾ ਜਾ ਕੇ।
ਹਰਦਿਆਲ ਸਿੰਘ ਵਿਰਕ ਜੀ।
ਹਰਦਿਆਲ ਸਿੰਘ ਜੀ, ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਅਸੀਂ ਪਿਛਲੇ 15-20 ਸਾਲਾਂ ਤੋਂ ਜਦੋਂ ਪਹਿਲਾਂ ਸੜਕ ਬਣੀ ਸੀ ਉਦੋਂ ਵੀ ਅਸੀਂ ਅਪੀਲ ਕੀਤੀ ਸੀਗੀ ਵੀ ਇਹ ਸੜਕ ਦੇ ਵਿੱਚ ਜਾਂ ਤਾਂ ਕੋਈ ਪੁਲੀਆਂ ਨੱਪੀਆਂ ਜਾਣ ਤੇ ਜਾਂ ਇਹਦੇ ਵਿੱਚ ਕੋਈ ਰੈਂਪ ਛੱਡਿਆ ਜਾਵੇ, ਪਾਣੀ ਦੀ ਨਿਕਾਸੀ ਦਾ ਜਿਹੜਾ ਇਹਦੇ ਤੇ ਕੋਈ ਠੋਸ ਉਪਰਾਲਾ ਕੀਤਾ ਜਾਵੇ। ਤੇ ਪਰ ਸਾਡੀ ਗੱਲ ਆਲ ਮਟੋਲੇ 'ਚ ਕਰੀ ਗਈ, ਬਸ ਆਹ ਸੜਕ ਸਿਰੇ ਚੜ੍ਹ ਲੈਣ ਦਿਓ, ਇਹ ਰੈਂਪ ਆਪਣਾ ਮਨਜ਼ੂਰ ਆ, ਇਹ ਰੈਂਪ ਆਪਾਂ ਜਲਦੀ ਤੋਂ ਜਲਦੀ ਤਿਆਰ ਕਰ ਦੇਣਾ। ਉਸ ਤੋਂ ਬਾਅਦ ਇਹ ਸੜਕ ਦੁਬਾਰੇ ਉੱਚੀ ਹੋਈ ਹੈ, ਦੂਰੀ ਯਾਰ ਖੜੀ ਇੱਟ ਲਾ ਕੇ ਇਹ ਸੜਕ ਦੂਰੀ ਯਾਰ ਤਿਆਰ ਹੋਈ ਆ। ਦੂਰੀ ਯਾਰ ਜਦੋਂ ਸੜਕ ਤਿਆਰ ਹੋਈ ਆ, ਅਸੀਂ ਉਦੋਂ ਵੀ ਅਸੀਂ ਪ੍ਰਸ਼ਾਸਨ ਤੋਂ ਜਿਹੜਾ ਕਾਰਜਕਾਰੀ ਇਹ ਹੈਗਾ ਸੜਕ ਦੇ ਅਧਿਕਾਰੀ ਆ, ਉਹਨਾਂ ਕੋਲੇ ਅਪੀਲ ਕੀਤੀ ਜਾ ਕੇ, ਉਹਨਾਂ ਦੇ ਡੀਸੀ ਸਾਹਿਬਾਨ ਨੂੰ ਮਿਲ ਲਓ, ਡੀਸੀ ਸਾਹਿਬਾਨ ਨੇ ਸਾਰੇ ਕਰਨੇ ਆ ਇਹ ਕੰਮ। ਉਹਨਾਂ ਨੂੰ ਮਿਲੇ, ਉਹ ਆਂਦੇ ਵੀ ਤਹਿਸੀਲਦਾਰ ਨੂੰ ਮਿਲ ਲਓ। ਤਹਿਸੀਲਦਾਰ ਸਾਹਿਬ ਇੱਥੇ ਆ ਕੇ ਮੌਕਾ ਵੇਖ ਕੇ ਕਹਿ ਗਏ ਵੀ ਕੋਈ ਲੋੜ ਨਹੀਂ ਇੱਥੇ। ਉਦੋਂ ਮੌਕੇ ਤੇ ਜੋ ਵੀ ਤਹਿਸੀਲਦਾਰ ਸੀ ਇੱਥੇ, ਵੀ ਕੋਈ ਲੋੜ ਨਹੀਂ, ਪਾਣੀ ਦੀ ਨਿਕਾਸੀ ਬਸ ਠੀਕ ਠਾਕ ਆ। ਤੇ ਇਸ ਕਰਕੇ ਇਹ ਪਾਣੀ ਦੀ ਨਿਕਾਸੀ ਘੱਟੋ ਘੱਟ ਇਹ ਜਿਹੜੀ ਸੜਕ ਆ ਇਹ 4 ਫੁੱਟ ਸਾਡੇ ਵਾਹਣਾਂ ਨਾਲੋਂ ਉੱਚੀ ਆ, ਤੇ 4 ਫੁੱਟ ਹਾਂਜੀ, ਅਸੀਂ ਮੰਗ ਇਹੀ ਕਰਦੇ ਹਾਂ ਜੀ, ਲੰਮੇ ਸਮੇਂ ਤੋਂ ਇਹੀ ਕਰਦੇ ਆਏ ਹਾਂ ਵੀ ਇਸ ਪਾਣੀ ਦਾ ਨਿਕਾਸੀ ਜਾਂ ਤਾਂ ਰੈਂਪਾਂ ਰਾਹੀਂ
ਹੁਣ ਮੰਗ ਕੀ ਕਰਦੇ?
ਜਾਂ ਡਰੈਨ।
ਜਾਂ ਪੁਲੀਆਂ ਰਾਹੀਂ ਜਾਂ ਕੋਈ ਛੱਪੜ ਚੋਂ ਵੱਡੀਆਂ ਮੋਟਰਾਂ ਲਾ ਕੇ ਵੀ ਜਿਹੜੀ ਕੋਈ ਨੌਬਤ ਨਾ ਆਵੇ। 10 ਘਰ ਗਰੀਬਾਂ ਦੇ ਆ ਸਾਡੇ ਨਾਲ, ਜਿਨ੍ਹਾਂ ਦੇ ਘਰਾਂ ਦੇ ਵਿੱਚ ਬਿਲਕੁਲ ਪਾਣੀ ਵੜ ਚੁੱਕਿਆ, ਕੰਧਾਂ ਇਹਨਾਂ ਦੀਆਂ ਪਾੜ ਗਈਆਂ, ਛੱਤਾਂ ਇਹਨਾਂ ਦੀਆਂ ਡਿੱਗਣ ਨੂੰ ਤਿਆਰ ਆ। ਤੰਬੂ ਲਾ ਕੇ ਇਹ ਆਪਦੇ ਘਰਾਂ 'ਚ ਬੈਠੇ ਆ ਇਹ ਵੀ ਛੱਤ ਹੁਣ ਵੀ ਡਿੱਗੀ ਤੇ ਬਿੰਦ ਨੂੰ ਵੀ ਡਿੱਗੀ। ਇਸ ਕਰਕੇ ਅਸੀਂ ਇਹਨਾਂ ਦੀ ਕੋਈ ਪੁਲੀਆਂ ਨੱਪੀਆਂ ਜਾਣ ਇਹਨਾਂ ਇੱਧਰ ਨੂੰ। ਅੱਗੇ ਰੈਂਪ ਹੈਗਾ ਸਰਾਂ ਵਾਲੀ ਸੜਕ ਤੇ, ਕਿਸੇ ਦਾ ਕੋਈ ਇੱਕ ਪੈਸੇ ਦਾ ਵੀ ਨੁਕਸਾਨ ਨਹੀਂ ਅੱਗੇ। ਜੇ ਕੋਈ ਭੈਣ ਭਰਾ ਆਖੂ ਬਈ ਇੱਧਰ ਨੁਕਸਾਨ ਹੁੰਦਾ, ਇੱਧਰ ਅਸੀਂ ਪੁਲੀ ਨੱਪਣ ਨਹੀਂ ਦੇਣੀ, ਕਿਸੇ ਦਾ ਵੀ ਇੱਕ ਪੈਸੇ ਦਾ ਨੁਕਸਾਨ ਨਹੀਂ। ਅੱਗੇ ਰੈਂਪ ਹੈਗਾ ਸਰਾਏ ਨਾਗ ਵਾਲੀ ਸੜਕ ਤੇ, ਇਹ ਪਾਣੀ ਪਾਰ ਕਰ ਜਾਂਦਾ, ਅੱਗੇ ਦੀ ਅੱਗੇ ਲੰਘਦਾ ਹੋਇਆ ਤੇ ਅੱਗੇ ਖੋਖਰ ਨੂੰ ਲੰਘ ਜਾਂਦਾ ਪਾਣੀ। ਇਹ ਕਿਸੇ ਦਾ ਵੀ ਨੁਕਸਾਨ ਨਹੀਂ ਕਰਦਾਗਾ। ਜਿਵੇਂ ਪਿੱਛੋਂ ਪਾਣੀ ਆਈ ਜਾਂਦਾ, ਇੱਥੇ ਪੰਡ ਵੱਜੀ ਜਾਂਦੀ ਹੈ। 4 ਫੁੱਟ ਪਾਣੀ ਆ ਹੁਣ, ਉਹ ਬਾਈ ਖੜਾ ਦੇਖ ਲਓ, ਬਾਈ ਉਹ ਪਾਣੀ 'ਚ ਖੜਾ। ਇੱਥੇ 4 ਫੁੱਟ ਪਾਣੀ ਸੀਗਾ ਪੂਰਾ, ਤੇ ਜਿਹੜਾ ਹੁਣ 3-4 ਦਿਨ ਹੋ ਗਏ ਕੁਛ ਵਾਹਣ ਪੀ ਗਏ ਆਪਣੇ ਤੇ ਕੁਛ ਅਜੇ ਪਾਣੀ ਹਜੇ ਬਰਕਰਾਰ ਖੜਾ ਹੋਵੇ। ਇਸ ਕਰਕੇ ਅਸੀਂ ਜਾਂ ਤਾਂ ਛੱਪੜ 'ਚ ਵੱਡੀਆਂ ਮੋਟਰਾਂ ਲੱਗ ਜਾਣ, ਜਾਂ ਇਹਦੇ 'ਚ ਪੁਲੀਆਂ ਨੱਪੀਆਂ ਜਾਣ, ਜਾਂ ਇਹਦੇ ਰੈਂਪ ਕਿਸੇ ਵੀ ਸਿਸਟਮ ਦੇ ਨਾਲ ਜਿਵੇਂ ਵੀ ਲੋਟ ਆਉਂਦਾ, ਪਾਣੀ ਦੀ ਨਿਕਾਸੀ ਜਲਦੀ ਤੋਂ ਜਲਦੀ ਕੀਤੀ ਜਾਵੇ।
ਪਾਣੀ ਦੀ ਨਿਕਾਸੀ ਕੀਤੀ ਜਾਵੇ।
ਅਸੀਂ ਬਨਾਸਪਤੀ ਝੋਨਾ ਆਪਦਾ ਲਾ ਸਕੀਏ, 26 ਝੋਨੇ ਦਾ ਟਾਈਮ ਅਸੀਂ ਲਾ ਸਕੀਏ, ਆਪਦੇ ਵਾਹਣ ਅਸੀਂ ਫਿਰ ਆਪਾਂ ਭੈਣ ਭਰਾਵਾਂ ਦੇ ਨਾਲ ਅਸੀਂ ਆਪਦਾ ਝੋਨਾ ਲਾ ਸਕੀਏ।
ਕਰਨ ਸਿੰਘ ਵਿਰਕ ਜੀ।
ਜਸਕਰਨ ਜੀ, ਕੀ ਕਹਿਣਾ ਚਾਹੋਗੇ ਜੋ ਪਿੱਛੋਂ ਪਾਣੀ ਆ ਰਿਹਾ?
ਪਾਣੀ ਇਹ ਮੀਂਹ ਘੱਟ ਆਇਆ ਜੀ, ਇੱਧਰਲੀ ਸਾਈਡ ਜ਼ਿਆਦਾ ਪਾਣੀ ਆਇਆ ਜੀ। ਲੋਕਾਂ ਨੇ ਵਾਹਣਾਂ ਚੋਂ ਫੱਟੀਆਂ ਚੱਕਤੀਆਂ, ਅਸੀਂ ਬੰਨਣ ਗਏ, ਆਪ ਆਪਦੇ ਸਾਰਾ ਕੁਛ ਅੱਖੀਂ ਵੇਖਿਆ, ਜਿਹੜੇ ਜਿਹੜੇ ਬੰਦਿਆਂ ਨੇ ਪਾਣੀ ਕੱਢਿਆ ਜੀ। ਠੀਕ ਹੈ ਜੀ, ਸਾਥੋਂ ਫੱਟੀਆਂ ਫੁੱਟੀਆਂ ਨਹੀਂ ਲਾਉਣ ਦਿੱਤੀਆਂ ਤੇ ਸਾਰਾ ਪਾਣੀ ਐਂ ਨੂੰ ਆਇਆ ਜੀ। ਤੇ
ਤੁਹਾਡਾ ਕਹਿਣ ਦਾ ਮਤਲਬ ਹੈਗਾ ਵੀ ਆਪਦੇ ਵਾਹਣਾਂ ਦਾ ਪਾਣੀ ਕੱਢ ਕੇ ਤੁਹਾਡੇ ਵਾਲੀ ਸਾਈਡ ਨੂੰ ਛੱਡਿਆ।
ਸਾਡੇ ਵਾਲੀ ਸਾਈਡ ਆਇਆ ਜੀ। ਇੱਕ ਗੱਲ ਹੋਰ ਹੈ ਵੀ ਇੰਨੇ ਕੁ ਦੁਖੀ ਆ, ਪਸ਼ੂਆਂ ਦਾ ਚਾਰਾ ਵੀ ਖਤਮ ਹੋ ਗਿਆ ਜੀ ਬੇਜ਼ਬਾਨਾਂ ਦਾ। ਪਰ ਸਾਡੀ ਤਾਂ ਇਹ ਤਪੱਸਿਆ ਹੈ ਵੀ ਇਹਨਾਂ ਨੇ ਕੱਢਤਾ, ਬਹੁਤ ਸ਼ਾਬਾਸ਼ ਏ, ਤੇ ਪਰ ਮਹਾਰਾਜ ਕੋਈ ਨਹੀਂ ਕਰੂਗਾ ਤੇ ਵੇਖੂਗਾ ਵੀ ਕੀ ਬਣਦਾ ਇਹਨਾਂ ਦਾ।
ਜਿਹੜੀ ਝੋਨੇ ਦੀ ਫਸਲ ਤਾਂ ਇਸ ਟਾਈਮ ਬਿਲਕੁਲ ਤਬਾਹ ਹੋ ਹੀ ਚੁੱਕੀ ਆ, ਪੱਠੇ ਪੁੱਠੇ ਬਚੇ ਆ ਕਿ ਪੱਠਿਆਂ ਦੇ ਵਿੱਚ ਵੀ ਪਾਣੀ?
ਪੱਠੇ ਵੀ ਖਤਮ ਹੋ ਗਏ ਜੀ। ਆਹ ਵੇਖੋ ਜੀ ਕੀ ਹਾਲ ਆ, ਸਾਹਮਣੇ ਤੁਹਾਡੇ ਮਗਰ ਖੜਾ ਸਾਰਾ ਕੁਛ, ਸਭ ਕੁਛ ਇਹਨਾਂ ਨੇ ਖਤਮ ਕਰਤਾ। ਇੱਕ ਪਾਣੀ ਕੱਢਦੇ ਆ, ਨਾਲੇ ਫਿਰ ਆ ਕੇ ਤਮਾਸ਼ਾ ਵੇਂਹਦੇ ਆ ਵੀ ਕੀ ਹਾਲ ਹੈ ਜੀ ਇੱਥੇ।
ਕੀ ਨਾਮ ਆ ਬਾਈ ਜੀ?
ਬਾਈ ਮੇਰਾ ਨਾਂ ਨੀਟਾ ਹੈ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕਹਿਣਾ ਇਹੀ ਚਾਹੁੰਦਾ, ਨਾ ਤਾਂ ਰੱਬ ਨੇ ਮਾਰਿਆ ਨਾ ਤਕਦੀਰ ਨੇ ਮਾਰਿਆ, ਮਾਰਿਆ ਬਾਈ ਨੇ ਫੱਟੀਆਂ ਚੱਕਣ ਵਾਲਿਆਂ ਨੇ।
ਕੌਣ ਸੀ ਫੱਟੀਆਂ ਚੱਕਣ ਵਾਲੇ?
ਫੱਟੀਆਂ ਚੱਕਣ ਵਾਲਾ ਬਾਈ ਹੁਣ ਕੀ ਕੀ ਆਖ ਗਏ। ਹਾਂ ਹਾਂ, ਫੱਟੀਆਂ ਚੱਕਣ ਦਾ ਕਾਰਨ ਇਹ ਸੀਗਾ ਵੀ ਆਪਦਾ ਝੋਨਾ ਬਚਾ ਲਗੇ ਤੇ ਥੱਲੇ ਮਾਰ ਦਗੇ।
ਕਿਉਂ ਚੱਕੀਆਂ ਫੱਟੀਆਂ, ਕੀ ਕਾਰਨ ਸੀ ਫੱਟੀਆਂ ਚੱਕਣ ਦਾ ਉਹਨਾਂ ਦਾ?
ਹਾਂ, ਤੇ ਉਹ ਵੇਖ ਸਾਡੇ ਪੱਠੇ ਜਿਹੜੇ ਮੈਂ ਹੁਣ ਲੱਦ ਕੇ ਚੱਕ ਕੇ ਲਿਆਇਆ, ਹੁਣ ਪਸ਼ੂ ਭੁੱਖੇ ਮਰਦੇ, ਪੱਠੇ ਤਾਂ ਪਾਉਣੇ ਹੀ ਆ। ਹਾਂ, ਮੰਗ ਸਰਕਾਰ ਤੋਂ ਬਸ ਇਹੀ ਕਰਦੇ ਪਾਣੀ ਦਾ ਨਿਕਾਸ ਹੋ ਜੇ, ਹਾਂ ਰੈਂਪਾ ਕਾਜਵਾ ਬਣ ਜੇ ਇਹ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਆਹੀ ਗੱਲ ਕਹਿੰਦੇ ਆ ਵੀ ਨਾਲੇ ਗਰੀਬਾਂ ਦੇ ਘਰ ਬਚ ਜਾਣ ਤੇ ਨਾਲੇ ਫਸਲ ਬਚੇ।
ਰਵਿੰਦਰ ਸਿੰਘ ਜੀ।
ਰਵਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਬਈ ਇਹੀ ਚਾਹੁੰਦੇ ਆ ਯਾਰ, ਇਹਨਾਂ ਦਾ ਜਿਵੇਂ ਵੀ ਹੁੰਦਾ ਹੱਲ ਕੀਤਾ ਜਾਵੇ, ਰੈਂਪ ਵੀ ਬਣੇ। ਰੈਂਪ ਨਹੀਂ ਬਣਦਾ ਤਾਂ ਇੱਕ ਵਾਰੀ ਹੁਣ ਤਾਂ ਪਾਣੀ ਜਿਵੇਂ ਹੈਗਾ ਕਢਾਉਣ ਦਾ ਹੱਕ ਹੀ ਹੈ ਹਨਾ। ਕੋਈ ਸਰਕਾਰੀ ਅਧਿਕਾਰੀ ਨਹੀਂ ਆਇਆ ਇਹਨਾਂ ਨੂੰ ਦੇਖਣ ਵਿਚਾਰਿਆਂ ਨੂੰ, ਠੀਕ ਹੈ। ਫਿਰ ਪਿੰਡ ਵਾਲਿਆਂ ਨੂੰ ਵੀ ਇਹ ਬੇਨਤੀ ਹੈ ਵੀ ਜਿਹੜੇ ਵਾਹਣ ਨੀਵੇਂ ਆ, ਡੁੱਬੇ ਆ ਜਿਨ੍ਹਾਂ ਦੇ, ਆਹ ਝੋਨੇ ਚੱਲ ਡੁੱਬ ਗਏ, ਠੀਕ ਹੈ, ਬਾਸਮਤੀ ਦੀ ਪਨੀਰੀ ਜਿਨ੍ਹਾਂ ਦੇ ਕੋਈ ਉੱਚਾ ਥਾਂ, ਭਾਵੇਂ ਪੱਠਿਆਂ ਵਾਲੇ 'ਚ ਕੋਈ ਪੰਜ ਪੰਜ ਚਾਰ ਚਾਰ ਮਰਲੇ ਬੀਜੋ ਯਾਰ, ਇਹਨਾਂ ਦੀ ਮਦਦ ਕਰੋ ਜਿੰਨੇ ਜੋਗੇ ਆ। ਜ਼ਿਮੀਂਦਾਰ ਭਰਾ ਆਪਣੇ ਨਾਲ ਇਹ ਵੀ ਖੜਦੇ ਆ ਵਿਚਾਰੇ ਹਨਾ। ਇਹ ਸਾਰੀ ਉਮਰ ਹੀ ਲੰਘ ਗਈ ਬਾਈ, ਸਾਨੂੰ ਤਾਂ 30 ਸਾਲ ਹੋ ਗਏ ਵੇਖਦਿਆਂ ਨੂੰ, ਇਹ ਵਿਚਾਰੇ ਮਾਰਚ ਹੀ ਆਏ, ਅੱਜ ਤੀਕ ਇਹਨਾਂ ਦਾ ਕੋਈ ਹੱਲ ਹੋਇਆ ਹੀ ਨਹੀਂ।
ਜੋ ਕੁਦਰਤ ਦੀ ਕਰੋਪੀ ਆ ਉਹ ਤਾਂ ਆਪਾਂ ਕੁਝ ਵੀ ਨਹੀਂ ਕਰ ਸਕਦੇ।
ਹਾਂਜੀ।
ਪਰ ਜੋ ਜਾਣਬੁੱਝ ਕੇ ਸ਼ਰਾਰਤੀ ਅਨਸਰ ਫੱਟੀਆਂ ਚੱਕਦੇ ਆ ਜਾਂ ਪਾਣੀ ਟੋਕਾਂ ਕਰਕੇ ਕੱਢਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਬਾਈ ਯਾਰ ਇਹਨਾਂ ਦਾ ਘਰ ਬਚਣ ਦੀ ਆਸ ਵੀ ਹੈ ਨਹੀਂ, ਤੇ ਲੋਕਾਂ ਨੇ ਆਪਦੀਆਂ ਪਨੀਰੀਆਂ ਪੱਠਿਆਂ 'ਚੋਂ ਪਾਣੀ ਵੀ ਕੱਢਤਾ, ਝੋਨੇ 'ਚੋਂ ਤਾਂ ਕੱਢਣਾ ਹੀ ਕੱਢਣਾ ਸੀ, ਇੰਨੇ ਕੁ ਗਿਰ ਗਏ। ਜੇ ਕਿਸੇ ਨੂੰ ਕਹਿੰਦੇ ਆ ਤਾਂ ਲੜਾਈ ਦਾ ਥਾਂ ਬਣਦਾ। ਇਹ ਵਿਚਾਰੇ ਗਏ ਆ, ਪੰਜ ਛੇ ਜਣੇ ਤੁਰੇ ਫਿਰੇ ਆ, ਬਸ ਕਿਸੇ ਨਾਲ ਕਲੇਸ਼ ਮੁੱਲ ਲੈਣ ਵਾਲੀ ਗੱਲ ਹੀ ਆ, ਠੀਕ ਹੈ। ਹੁਣ ਅੱਜ ਉਹਨਾਂ ਵਾਹਣਾਂ 'ਚ ਮੋਟਰਾਂ ਚੱਲੀ ਜਾਂਦੀਆਂ, ਇਹ ਤੋਂ 2 ਦਿਨ ਪਹਿਲਾਂ ਪਾਣੀ ਕੱਢਿਆ। ਫਿਰ ਯਾਰ ਜਿਹਦਾ ਬਚਦਾ ਉਹ ਤਾਂ ਬਚਾ ਲਓ, ਠੀਕ ਆ ਹਨਾ, ਵੀ ਉਹਦਾ ਮਤਲਬ ਡੁੱਬਿਆ ਨਹੀਂ ਜਿਹਦਾ ਝੋਨਾ ਯਾਰ। ਇਹਨਾਂ ਨੇ ਵਿਚਾਰਿਆਂ ਦੇ 2-2 ਫੁੱਟ ਉੱਤੋਂ ਦੀ ਫਿਰਦਾ, ਇਹਨਾਂ ਨੂੰ ਆਪਾਂ ਕਾਹਨੂੰ ਮਾਰਦੇ ਆ ਯਾਰ ਹਨਾ। ਜ਼ਿਮੀਂਦਾਰ ਹੋ ਕੇ ਜ਼ਿਮੀਂਦਾਰ ਦੇ ਕਾਹਤੋਂ ਦੁਸ਼ਮਣ ਬਣੇ ਆਪਾਂ, ਠੀਕ ਹੈ।